ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਆਖਰੀ ਦਿਨ ਹੈ ਤੇ ਇਹ ਮੰਨਿਆ ਜਾ ਰਿਹਾ ਸੀ ਕਿ ਕੱਲ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਇਹ ਦਿਨ ਸ਼ਾਂਤੀਪੂਰਵਕ ਨਿਕਲੇਗਾ, ਪਰ ਬਹੁਤ ਸਾਰੀਆਂ ਥਾਵਾਂ ਤੋਂ ਲੜਾਈ ਝਗੜੇ ਹੋਣ ਦੇ ਮਾਮਲੇ ਹਜੇ ਵੀ ਉਸੇ ਤਰ੍ਹਾਂ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ। ਧਰਮਕੋਟ ਦੇ ਵਿੱਚ ਇੱਕ ਮਹਿਲਾ ਨਾਮਜ਼ਦਗੀ ਫਾਰਮ ਭਰਨ ਵਾਸਤੇ ਗਈ ਤੇ ਉਸ ਦੀ ਫਾਈਲ ਹੀ ਖੋਹ ਲਈ ਗਈ ਔਰ ਹੈਰਾਨੀਜਨਕ ਗੱਲ ਇਹ ਮੰਨੀ ਜਾ ਰਹੀ ਸੀ ਕਿ ਮਹਿਲਾ ਦੀ ਫਾਈਲ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਖੋਹੀ ਗਈ ਔਰ ਮਹਿਲਾ ਰੋਂਦੀ ਕੁਰਲਾਉਂਦੀ ਮਦਦ ਵਾਸਤੇ ਗੁਹਾਰ ਲਗਾ ਰਹੀ ਸੀ। ਇਹ ਸਾਰੀਆਂ ਵੀਡੀਓ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਤੇ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਵੀ ਚੁੱਕੇ ਨੇ। ਸੋ ਪੁਲਿਸ ਦੇ ਸਾਹਮਣੇ ਹੀ ਧਰਮਕੋਟ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਆਈ ਮਹਿਲਾ ਦੀ ਫਾਈਲ ਖੋਹ ਲਈ ਗਈ। ਰੋਂਦੀ ਕੁਰਲਾਉਂਦੀ ਮਹਿਲਾ ਮਦਦ ਵਾਸਤੇ ਗੁਹਾਰ ਲਗਾ ਰਹੀ ਸੀ ਤੇ ਦੂਜੇ ਪਾਸੇ ਮੋਗਾ ਦੇ ਬਲਾਕ ਦੋ ਦੇ ਵਿੱਚ ਪੈਂਦੇ ਪਿੰਡ ਨੇ ਪਿੰਡ ਲੰਡੇਕੇ, ਉੱਥੋਂ ਵੀ ਅਜਿਹੇ ਮਾਮਲੇ ਸਾਹਮਣੇ ਆਏ ਨੇ ਔਰ ਦੋਸ਼ ਲੱਗੇ ਨੇ ਸੱਤਾਧਾਰੀ ਪਾਰਟੀ ਦੇ ਉੱਤੇ। ਦੁਬਾਰਾ ਡਾਕਟਰ ਦਲਜੀਤ ਚੀਮਾ ਨੇ ਹੀ ਇਹ ਸਾਰੀਆਂ ਤਸਵੀਰਾਂ ਸਾਂਝੀਆਂ ਕੀਤੀਆਂ। ਇਹ ਜਾਣਕਾਰੀ ਵੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਤੇ ਕਿਹਾ ਕਿ ਸੱਤਾਧਾਰੀ ਪਾਰਟੀ ਦੇ ਜਿਹੜੇ ਬੰਦੇ ਸੀ ਉਹਨਾਂ ਦੇ ਵੱਲੋਂ ਇਹਨਾਂ ਲੋਕਾਂ ਦੀਆਂ ਨਾ ਕੇਵਲ ਫਾਈਲਾਂ ਖੋਹੀਆਂ ਗਈਆਂ ਬਲਕਿ ਸਾਰੇ ਪੇਪਰ ਪਾੜ ਕੇ ਸੁੱਟ ਦਿੱਤੇ ਗਏ ਤੇ ਕਿਸੇ ਨੂੰ ਵੀ ਨਾਮਜ਼ਦਗੀ ਪੱਤਰ ਨਹੀਂ ਭਰਨ ਦਿੱਤਾ ਜਾ ਰਿਹਾ। ਡਾਕਟਰ ਦਲਜੀਤ ਚੀਮਾ ਨੇ ਵੀਡੀਓ ਸਾਂਝੀਆਂ ਕੀਤੀਆਂ ਨੇ, ਤੁਸੀਂ ਆਪਣੀ ਸਕਰੀਨ ਤੇ ਉਹ ਵੀਡੀਓ ਵੇਖ ਰਹੇ ਹੋ ਤੇ ਇਹਨਾਂ ਲੋਕਾਂ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ ਹੈ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੇ ਸਾਡੀ ਕੁੜੀ ਧੱਕੇ ਨਾਲ ਖਿੱਚ ਕੇ ਲੈ ਗਈ ਆ ਲੱਭੀ
ਹਾਂ,
ਇਹਨੇ ਕੰਜਰਾਂ ਨੇ ਮੋਬਾਈਲ ਮੁਲਾਜ਼ਮਾਂ ਨੇ ਖਲਵਾਈ ਹੈ ਮੇਰੀ ਮੈਂ ਇਹਨਾਂ ਮੈਂ ਆ ਮੁਲਾਜ਼ਮ ਕੋਲੇ ਇਹਨਾਂ ਮੇਰੀ
ਇੱਥੇ ਸਾਹਮਣੇ ਬੈਠਾ ਆ ਦੱਸ,
ਕੀ ਹੋਇਆ ਜੀ?
ਮੈਂ ਇਹਨਾਂ ਮੇਰੀ
ਇੱਥੇ ਸਾਹਮਣੇ ਬੈਠ, ਸਾਹਮਣੇ
ਆਹ ਦੱਸਿਓ ਕੀ ਹੋਇਆ ਜੀ?
ਆਵੇ ਲੱਭੀ ਨੇ ਲੱਭੀ ਨੇ ਗੱਲੀ ਲਾਇਆ ਵਾ ਉਹ
ਬੈਠ, ਆ ਸਾਹਮਣੇ ਬੈਠ, ਸਾਹਮਣੇ
ਧਰਮਕੋਟ
ਸਾਰੇ ਬੈਠੇ, ਮੇਰੀ ਫੈਲ ਕੋਈ ਇਹਨੇ ਕਹਾ ਮੇਰੀ ਫੈਲ ਦੇ ਦੋ।
ਲੱਭੀ ਲੱਭੀ
ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ? ਮੇਰੀ ਫੈਲ ਚਾਹੀਦੀ ਆ। ਮੇਰੀ ਮੇਰਾ ਫੋਨ ਵੀ ਵਿੱਚ
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ।
ਹਾਂ ਜੀ, ਕੌਣ ਮੁਲਾਜ਼ਮ ਦਾ ਮੁਲਾਜ਼ਮ
ਵਾ। ਮੈਨੂੰ ਮੇਰੀ ਮੇਰੀ ਫੈਲ ਚਾਹੀਦੀ ਆ।
ਇਹ ਧਰਮਕੋਟ ਦੀ ਘਟਨਾ ਜੀ, ਧਰਮਕੋਟ ਖੜੇ ਆ ਇਸ ਟਾਈਮ, ਨਗਰ ਕੌਂਸਲ ਧਰਮਕੋਟ।
ਹਾਂ, ਫੋਨ ਲਾਓ। ਇਹਨਾਂ ਦੀਆਂ ਕਾਹਦੀਆਂ ਡਿਊਟੀਆਂ? ਇੱਥੇ ਕਿਸੇ ਦੀ ਫੈਲ ਨਹੀਂ ਜਾਣੀ, ਕਿਸੇ ਦੀ ਫੈਲ ਨਹੀਂ ਜਾਣੀ ਅੰਦਰ।
ਫਾਈਲ ਖੋਹ ਕੇ ਭੱਜ ਗਏ ਆ ਜੀ।
ਇਹ ਸਰਕਾਰੀ ਵਕੀਲ ਆ,
ਲੈ ਕੇ ਕਿਸੇ ਦੀ ਫੈਲ ਨਹੀਂ ਅੰਦਰ ਕੋਈ ਜਾਣੀ, ਕਿਸੇ ਦੀ ਫੈਲ ਨਹੀਂ ਜਾਣੀ, ਕੋਈ ਫੈਲ ਨਹੀਂ ਲੱਗਣ ਦੇਣੀ ਗਾ।
ਅਸੀਂ ਕਹਿਣ ਨੂੰ ਨਹੀਂ ਲੰਘਣ ਦੇਣਾ।
ਇੱਧਰ ਆਇਓ ਸਾਰੇ ਜਾਣੇ, ਸਾਰੇ ਮੂਹਰੇ ਲੱਗੋ, ਕਿਸੇ ਨੂੰ ਫੈਲ ਨਹੀਂ ਲੱਗਣ ਦੇਣੀ।
ਇਹ ਧਰਮਕੋਟ ਦੀ ਘਟਨਾ ਜੀ, ਫਾਈਲ ਖੋਹ ਕੇ ਭੱਜ ਗਏ ਇੱਥੋਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ।
ਚੱਲ ਚਾਚਾ ਫੋਨ ਲਾ, ਫੋਨ ਲਾ। ਕੋਈ ਗੇਟ ਨਹੀਂ ਖੁੱਲ੍ਹਾ ਦੇਣਾ, ਕੋਈ ਫੈਲ ਨਹੀਂ ਲੰਘਣ ਦੇਣੀ ਅਸੀਂ। ਸਾਡੀ ਫੈਲ ਕੋਲ ਚਾਹੀਦੀ ਆ, ਸਾਡੀ ਫੈਲ ਚਾਹੀਦੀ ਆ ਬਸ। ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਭਰਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ, ਜੇ ਸਾਡੀਆਂ ਫੈਲਾਂ ਇਹਨਾਂ ਦੇ ਹੁੰਦਿਆਂ ਖੋਹੀਆਂ ਗਈਆਂ ਹੈ? ਸਾਡੀ ਫੈਲ ਚਾਹੀਦੀ ਬਸ। ਮੇਰਾ ਫੋਨ ਵਿੱਚ, ਮੇਰਾ ਮੇਰਾ ਪ੍ਰੂਫ ਵਿੱਚ ਮੇਰੀ ਮੇਰੀ ਫੈਲ ਹੈ। ਲੱਭੀ ਲੱਭੀ ਨੇ ਗੱਲੀ ਲਾ ਕੇ ਮੁੰਡੇ ਦੇ ਕੋਲੋਂ ਫੈਲ ਕਿਉਂ ਖਵਾਈ ਮੇਰੀ ਹੈ?
ਤੁਹਾਡਾ
ਆਹ ਅੰਦਰ ਵੜ ਗਿਆ ਵਾ ਇਹ। ਮੈਂ ਕੋ- ਕੋਈ ਫਾਈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫਾਈਲ ਨਾ ਮਿਲੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ। ਮੈਂ ਨਹੀਂ ਫਾਈਲ ਜਮਾ ਹੋਣ ਦੇਣੀ ਹੈ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਜਦੋਂ ਅਸੀਂ ਕਿਸੇ ਨੂੰ ਚੰਗਾ ਬੜਾ ਨਹੀਂ ਕਹਿੰਦਾ, ਕਿਉਂ ਸਾਡੀਆਂ ਫਾਈਲਾਂ ਖੋਹੀਆਂ ਗਈਆਂ ਵਾ?
ਅੱਗੇ ਗੇਟ ਤੇ ਖੜੇ
ਕਿਉਂ ਸਾਡੀਆਂ ਫਾਈਲਾਂ ਖੋਹੀਆਂ ਗਈਆਂ?
ਇਹ ਸਰਕਾਰੀ ਮੁਲਾਜ਼ਮ ਆ ਕਿਹੜਾ ਗੇਟ ਅੱਗੇ ਖੜਾ?
ਮੁਲਾਜ਼ਮ ਮੁਲਾਜ਼ਮ ਕਾਹਦੇ ਵਾਸਤੇ ਆ?
ਮਗਰ ਬੰਦੇ ਸੀ ਕਿੱਥੋਂ ਦੀ ਫਾਈਲ ਕੀ ਆ?
ਸਾਡੇ ਪਿੰਡ ਦਾ ਮੁੰਡਾ ਲੱਭੀ ਆ। ਮੈਂ ਕਿਹਾ ਵੀਰੇ ਤੂੰ ਫੈਲ ਲੰਘਾ ਦਿੱਤੀ ਗਾ, ਨਾਲ ਬੁੜੀ ਲੰਘਾਤੀ ਆ। ਮੈਂ ਤੂੰ ਸਾਨੂੰ ਕਿਉਂ ਨਹੀਂ ਲੰਘਣ ਦਿੰਦਾ? ਕੋਈ ਨਹੀਂ ਚਾਚੀ, ਲੰਘਾ ਦਿੰਨੇ ਲੰਘਾ ਦਿੰਨੇ। ਇਹਨੇ ਗੱਲੀ ਲਾ ਕੇ ਮੁੰਡੇ ਨੂੰ ਇਸ਼ਾਰਾ ਮਾਰਿਆ, ਮੁੰਡਾ ਫੈਲ ਲੈ ਕੇ ਭੱਜ ਗਿਆ ਵਾ, ਲੈ ਕੇ ਭੱਜ ਗਿਆ। ਮੈਂ ਕਮਾਲ ਕੇ ਆ।
ਕਿਹੜਾ ਪਿੰਡ ਤੁਹਾਡਾ ਜੀ?
ਮੈਂ ਮੁਲਾਜ਼ਮ ਨੂੰ ਕਿਹਾ ਵੀ ਵੀਰੇ ਹੱਥੋਂ ਪਾਈ ਹੋਈ ਜਾਂਦਾ।
ਸੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜ ਤੋਂ ਛੇ ਰੌਂਦ ਫਾਇਰ ਵੀ ਕੀਤੇ ਗਏ ਨੇ, ਯਾਨੀ ਕਿ ਫਾਇਰਿੰਗ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਧਰਮਕੋਟ ਦੇ ਵਿੱਚ ਤੇ ਮੋਗਾ ਦੋ ਦੇ ਬਲਾਕ ਦੇ ਵਿੱਚ ਪੈਂਦੇ ਪਿੰਡ ਲੰਡਕੇ ਦੇ ਵਿੱਚ ਗੋਲੀਬਾਰੀ ਵੀ ਹੋਈ ਹੈ। ਨਾਮਜ਼ਦਗੀ ਪੱਤਰ ਭਰਨ ਨਹੀਂ ਦਿੱਤੇ ਜਾ ਰਹੇ ਔਰ ਗੁੰਡਾਗਰਦੀ ਜ਼ੋਰਾਂ ਸ਼ੋਰਾਂ ਦੇ ਨਾਲ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਜੀਤ ਚੀਮਾ ਹਰਾਂ ਦੇ ਵੱਲੋਂ ਜਿਹੜੀ ਐਸ ਈ ਸੀ ਹੈ, ਯਾਨੀ ਕਿ ਸਟੇਟ ਇਲੈਕਸ਼ਨ ਕਮਿਸ਼ਨ, ਉਹਨਾਂ ਤੋਂ ਸਵਾਲ ਪੁੱਛੇ ਗਏ ਨੇ ਕਿ ਕੀ ਤੁਹਾਨੂੰ ਇਹ ਨਜ਼ਰ ਨਹੀਂ ਆ ਰਿਹਾ, ਤੁਸੀਂ ਕਾਰਵਾਈ ਕਦੋਂ ਕਰੋਗੇ? ਵਧੇਰੇ ਜਾਣਕਾਰੀ ਲਈ ਬਣੇ ਰਹੋ ਸਾਡੇ ਚੈਨਲ D five channel Punjabi ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।